ਮਾਰ ਲੱਗਾ?
ਮਾਰਨ ਦੇ ਨੂੰ।
ਮਾਰ।
ਇਹਨੇ ਕਿਹਦੇ ਮਾਰ ਲੱਗਿਆ?
ਇਹ ਮੇਰੇ ਮਾਰਦਾ।
ਇੱਥੇ ਚੱਕ ਕੇ ਸੱਟ ਦੇਣੀ
ਤੇਰੇ ਨਾਲ ਮਾਰਦਾ, ਤੇਰੇ
ਭੈਣ ਦਾ ਕਰਨਾ
ਅਸੀਂ।
ਮਾਰਦਾ ਸੀ,
ਹੀ ਵਾ।
ਤੇਰੇ ਮਾਰਦਾ। ਫਿਰ ਤੂੰ ਸਾਰੀ ਰਾਤ ਦੱਸ ਤੇਰਾ ਠੇਕਾ ਉਹਦੇ ਬਾਹਰ ਖੁੱਲਾ ਲਾ ਕੇ ਕਰਕੇ ਤੇ ਏਸੀ ਬਣਾ ਕੇ ਬਹਿ ਜਾਂਦਾ ਤੂੰ।
ਭਰਿਆ।
ਕੱਟੀਆਂ ਆ ਸਾਡੀਆਂ ਗੱਲਾਂ, ਗੱਲਾਂ ਕਰਨ ਨੂੰ ਤੂੰ ਐਵੇਂ ਹੋਰ ਹੀ ਸੁਣਾਉਣਾ ਸਾਨੂੰ।
ਤੈਨੂੰ ਕਹਣਾ ਰੰਗਾਂ ਦਾ ਯਾਰ ਆ ਇਹ।
ਨਾ ਨਾ ਨਾ, ਹਾਂ ਹੈ ਤਾਂ ਆਈ ਆ।
ਇੱਥੇ ਸਾਲਾ ਕੰਜਰਾ ਯਾਰ।
ਹਾਂ।
ਉਹ ਵਿਚਾਰਾ ਮੰਜੇ ਤੇ ਬੈਠਾ ਵਾ।
ਕੰਜਰਾਂ ਦਾ ਯਾਰ ਕਿਉਂ ਆ?
ਅਰੇ ਚੱਕ।
ਗਲਤ ਗੱਲ ਆ ਰੂਪੇ ਬਾਈ ਤੇਰੇ ਵਾਸਤੇ ਯਾਰ,
ਆਏ ਨਾ ਕਰ ਮੇਰਾ
ਉਹ
ਆਏ ਨਾ
ਭਰਾ।
ਯਾਰ ਬਈ ਕਿਸੇ ਨੂੰ ਪਾ ਦੇ, ਮੈਨੂੰ ਥੋੜਾਉਣੇ ਆ, ਐਵੇਂ ਭਕਾਈ ਆ।
ਕਰ। ਨਹੀਂ, ਕਿਹਨੂੰ ਪਾਏ ਆ ਬਾਈ?
ਪੈਸੇ ਪੈਸੇ
ਉਹ ਤਾਂ ਡਾਕਟਰ ਯਾਰ, ਉਹ ਤਾਂ ਡਾਕਟਰ ਨੂੰ
ਜਿਹਨੂੰ ਮਰਜ਼ੀ ਪਾ ਦੇ ਯਾਰ,
ਦੱਸ, ਨਾਂ ਲੈ ਕੇ ਦੱਸ, ਨਾਂ ਲੈ ਕੇ ਵੀ ਦੱਸ ਤੂੰ।
ਦਿੱਤੇ ਆ। ਉਹ ਤਾਂ ਡਾਕਟਰ ਨੂੰ ਦਿੱਤੇ ਹਜ਼ਾਰ ਰੁਪਈਆ, ਦੱਸ।
ਹਾਂ।
ਉਹਦਾ ਅਗਲੇ ਨੇ ਚੱਲ ਰਿਪੋਰਟ ਕਰਾਤੀ ਉਹਦੀ, ਤੂੰ ਦੱਸ।
ਦਵਾਈ ਨੂੰ ਹੈਗੇ ਪੈਸੇ?
ਹਾਂ, ਦਵਾਈ ਨੂੰ ਹੈਗੇ ਪੈਸੇ ਉਹਨੂੰ ਦੇਣ ਵਿਚਾਰੇ ਨੂੰ?
ਮੇਰੇ ਕੋਲ ਪੈਸੇ ਹੀ ਨਹੀਂ, ਮੈਂ ਕਿੱਥੋਂ ਦੇਵਾਂ?
ਤੇ ਫੇਰ ਤੇ ਤੇ
ਮੈਂ ਕਿੱਥੋਂ ਕਹੀ ਜਾਵਾਂ ਲੈ ਜਾ ਹਜ਼ਾਰ ਰੁਪਈਆ ਮੇਰੇ ਕੋਲ,
ਗੱਲਾਂ ਦਾ
ਤੇ ਤੂੰ ਆਹ ਗੱਲ ਕਹਿੰਦਾ
ਜਦੋਂ ਮੇਰੀ ਜੇਬ 'ਚ ਹੀ ਪੈਸਾ ਹੈ ਨਹੀਂ, ਮੈਂ ਕਹੂੰਗਾ ਕਿੱਥੋਂ ਵੀ ਪੈਸਾ ਲੈ ਜਾ, ਲੈ ਜਾ
ਇੰਨੀਆਂ ਸੁਣਾਉਣਾ ਤੂੰ।
ਨਹੀਂ, ਤੇ ਫਿਰ ਤੂੰ ਆਏ ਕਦੋਂ ਕਹਿੰਦਾ ਵੀ ਘਰ ਤੇਰਾ ਬਣਾਇਆ?
ਹਜ਼ਾਰ ਰੁਪਈਆ ਉਹਨੂੰ ਫੜਾਇਆ ਜਾ ਕੇ। ਹਾਂ, ਤੇ ਮੈਂ ਡੀਸੀ ਲੱਗ ਜੂੰਗਾ, ਮੈਂ ਡਾਕਟਰ ਦਾ ਡੀਸੀ ਲੱਗ ਜੂੰਗਾ।
ਨਹੀਂ, ਘਰ ਤਾਂ ਤਾਏ ਨੇ ਬਣਾਇਆ।
ਬਾਈ ਫਿਰ ਕੰਮ ਕੁੰਮ ਕਰਨਾ ਰੂਪੇ,
ਕੰਮ ਮੈਂ ਕਾਹਦਾ ਕਰਾਂ,
ਸੀਰੀ ਲੱਗ ਜਾ,
ਕਾਹਦਾ ਕੰਮ ਕਰਾਂ?
ਕਿਤੇ ਕੰਮ ਧੰਦਾ, ਦਿਹਾੜੀ ਧੂੜੀ ਲੱਗ,
ਮੈਨੂੰ ਦੱਸ ਫਿਰ ਕਾਹਦਾ ਕਰਾਂ ਕੰਮ?
ਆ ਦਿਹਾੜੀ ਲੱਗ ਜਾ ਕਿਤੇ।
ਦਿਹਾੜੀ ਲੱਗ ਕਿਤੇ।
ਕੰਮ ਬੁੰਡ ਮਾਰਦਾ ਕਰਾਂ ਮੈਂ
ਲੈ
ਲੈ ਵੇ ਵੇਖ ਤੂੰ ਬੋਲਦਾ
ਵੀ ਬੁੰਡ ਮਰਾਈ ਜਾਣਗੇ ਕੰਮ?
ਲੈ ਦੇਖ ਲੈ ਤਾਇਆ,
ਵੇਖ।
ਮੈਨੂੰ ਤਾਂ ਉੱਥੇ ਜਾ ਕੇ ਭੈਣ ਤੋਂ ਲੜਾਤਾ ਦੂਜਿਆਂ ਨਾਲ। ਜੇ ਮੈਂ ਕੰਮ ਤੇ ਗਿਆ ਤੇ ਮੈਨੂੰ ਬਾਹਰ ਕਿਸੇ ਨਾਲ ਲੜਾਤਾ ਉੱਥੇ ਜਾ ਕੇ।
ਕਿਹਨੇ?
ਕਿਹਨੇ ਲੜਾਇਆ?
ਤੂੰ ਨਾ ਲੜਿਆ ਕਰ।
ਨਹੀਂ, ਘਰ ਤਾਂ ਤਾਏ ਨੇ ਬਣਾਇਆ।
ਉੱਥੇ ਹੁਣ ਮੁਹੰਮਦ ਸਦੀਕ ਦਾ ਤੇਰੀ ਬੁੰਡ ਚ ਦਿੰਦੇ ਆ ਤੇ ਮੈਨੂੰ ਜਾ ਕੇ ਉਹਨਾਂ ਨਾਲ ਲੜਾਤਾ। ਲੈ ਦੱਸ ਇਹਨਾਂ ਨਾਲ।
ਵੇਖ ਨਾ ਲੜ ਤੂੰ ਯਾਰ ਅਗਲਿਆਂ ਨਾਲ।
ਮੈਂ ਤਾਂ ਬੋਲਿਆ ਵੀ ਨਹੀਂ।
ਉਹ ਤੂੰ ਤਾਂ ਨਹੀਂ ਬੋਲਿਆ, ਤੈਨੂੰ ਕਿਹੜਾ ਕੋਈ।
ਤੂੰ ਤਾਂ ਨਹੀਂ ਬੋਲ।